ਅੰਦਰ ਸਭਾ ਦੁਸਾਸਣੈ, ਮੱਥੇ ਵਾਲ ਦਰੋਪਦੀ ਆਂਦੀ। ਦੂਤਾਂ ਨੋ ਫੁਰਮਾਇਆ, ਨੰਗੀ ਕਰੋ ਪੰਚਾਲੀ ਬਾਂਦੀ। ਇਹ ਨਾ ਇੱਕ ਵੇਰਾ ਜਿਵੇਂ ਅੱਗੇ ਜ਼ਿਕਰ ਆਇਆ ਭਗਤਾਂ ਦੀ ਬਾਣੀ ਅੰਦਰ, ਇਸੇ ਕਰਕੇ ਆਪਾਂ ਨੂੰ ਪਹਿਲਾਂ ਜਿਹੜੀ ਭਗਤਾਂ ਦੀ ਬਾਣੀ ਹੈ ਨਾ, ਉਹਦੀਆਂ ਸਾਖੀਆਂ, ਭਗਤਾਂ ਦੀਆਂ ਜਿਹੜੀਆਂ ਜੀਵਨੀਆਂ, ਉਹਦਾ ਪਤਾ ਲੱਗਣਾ ਚਾਹੀਦਾ, ਫਿਰ ਉਹ ਗੱਲ ਸੌਖੀ ਸਮਝ ਆ ਜਾਂਦੀ ਹੈ। ਕਹਿੰਦੇ ਨੇ ਇੱਕ ਵੇਰਾ ਜਿਹੜੇ ਪਾਂਡਵ ਨੇ ਨਾ, ਇਹਨਾਂ ਨੇ ਮਹਿਲ ਬਣਾ ਲਿਆ। ਇਹ ਮਹਾਭਾਰਤ ਦੀ ਗੱਲ ਕਰਦੇ ਨੇ ਭਾਈ ਗੁਰਦਾਸ ਜੀ। ਉਹ ਮਹਿਲ ਇਹੋ ਜਿਹਾ ਬਣਾਇਆ ਵੀ ਜਿੱਥੇ ਪਾਣੀ ਆ, ਉਹ ਥਾਂ ਸੁੱਕਾ ਦਿਸ ਰਿਹਾ, ਤੇ ਜਿੱਥੇ ਸੁੱਕਾ ਸੁੱਕਾ ਥਾਂ, ਉੱਥੇ ਪਾਣੀ ਹੈ। ਇਸ ਤਰ੍ਹਾਂ ਉਲਟ ਪੁਲਟ ਸਾਰਾ ਕੁਝ ਨਜ਼ਰ ਆਉਂਦਾ। ਜਿੱਥੇ ਪਰਛਾਵਾਂ ਦਿਸ ਰਿਹਾ, ਉਹ ਧੁੱਪ ਹੈ, ਤੇ ਧੁੱਪ ਵਾਲੀ ਥਾਂ ਤੇ ਪਰਛਾਵਾਂ। ਇੰਨੀ ਤਕਨੀਕ ਸੀ ਉਸ ਸਮੇਂ। ਇਹ ਜਿਹੜਾ ਕੌਰਵਾਂ ਦਾ ਵੱਡਾ ਭਰਾ ਹੈ, ਭਾਈ ਗੁਰਦਾਸ ਜੀ ਕਹਿੰਦੇ ਦੁਰਯੋਧਨ, ਇਹ ਕਿਸੇ ਕੰਮ ਦੇ ਲਈ ਨਾ ਆਇਆ ਪਾਂਡਵਾਂ ਦੇ ਮਹਿਲ ਵਿੱਚ, ਕਿਉਂਕਿ ਚਾਚੇ ਤਾਇਆਂ ਦੇ ਪੁੱਤਰ ਨੇ, ਤੇ ਇਹਨੂੰ ਭੁਲੇਖਾ ਪੈ ਗਿਆ ਕਿ ਜਿੱਥੇ ਪਾਣੀ ਸੀ ਉਹ ਸੁੱਕਾ, ਤੇ ਸੁੱਕਾ ਜਿਹੜਾ ਉਹ ਪਾਣੀ ਆ। ਇਹ ਪਾਣੀ ਵਾਲੇ ਥਾਂ ਤੇ ਚਲਿਆ ਗਿਆ ਭੁਲੇਖੇ ਦੇ ਨਾਲ। ਪਾਂਡਵਾਂ ਨੇ ਇਸ ਤਰੀਕੇ ਨਾਲ ਮਹਿਲ ਬਣਾਇਆ ਸੀ, ਜਿਵੇਂ ਆਪਾਂ ਪੁਰਾਣੇ ਹੁਣ ਵੀ ਕਈ ਥਾਵਾਂ ਤੇ ਕਿਲ੍ਹੇ ਬਣੇ ਆ ਪੁਰਾਣੇ, ਉਹਨਾਂ ਦੇ ਉਦਾਲੇ ਨਾ ਇੱਕ ਖਾਈ ਬਣਾਈ ਜਾਂਦੀ ਆ, ਡੂੰਘਾ ਥਾਂ ਪੁੱਟਿਆ ਜਾਂਦਾ, ਉਹਦੇ ਵਿੱਚ ਪਾਣੀ ਛੱਡ ਦਿੰਦੇ ਸੀ ਵੀ ਦੁਸ਼ਮਣ ਜਦੋਂ ਆਵੇ ਬਾਹਰੋਂ, ਉਹ ਪਾਣੀ ਦੇ ਵਿੱਚ ਡਿੱਗ ਪਵੇ ਤੇ ਨੁਕਸਾਨ ਨਾ ਕਰੇ, ਕਿਲ੍ਹੇ ਦੇ ਅੰਦਰ ਨਾ ਵੜੇ। ਇਸੇ ਤਰ੍ਹਾਂ ਉਦੋਂ ਵੀ ਇਹ ਸਮਾਂ ਸੀ, ਉਹਨਾਂ ਨੇ ਇਸ ਹਿਸਾਬ ਦੇ ਨਾਲ ਆਪਣਾ ਕਿਲ੍ਹਾ ਬਣਾਇਆ, ਉਹ ਮਹਿਲ ਬਣਾਇਆ ਵੀ ਦੁਸ਼ਮਣ ਜਿਹੜਾ, ਦੁਸ਼ਮਣ ਤੇ ਕੀ ਆਮ ਬੰਦਾ ਵੀ ਛੇਤੀ ਕੀਤਿਆਂ ਅੰਦਰ ਨਹੀਂ ਵੜ ਸਕਦਾ, ਉਹ ਆਪਣੇ ਆਪ ਹੀ ਆਪਣਾ ਨੁਕਸਾਨ ਕਰਾ ਲੈਂਦਾ ਸੀ। ਇਹ ਜਦੋਂ ਆਇਆ ਕਿਸੇ ਕੰਮ ਲਈ ਪਾਂਡਵਾਂ ਦੇ ਮਹਿਲ ਵਿੱਚ, ਤੇ ਇਹ ਨਾ ਪਾਣੀ ਦੇ ਵਿੱਚ ਡਿੱਗ ਪਿਆ ਤਿਲਕ ਕੇ। ਉੱਤੇ ਦਰੋਪਦੀ ਖੜੀ ਆ ਮਹਿਲ ਦੇ। ਭਾਈ ਸਾਹਿਬ ਕਹਿੰਦੇ ਉਹ ਆਪਣੇ ਸੁਭਾਵਕ ਕੁਦਰਤੀ ਆਪਣੇ ਕੇਸ ਸੁਕਾ ਰਹੀ ਹੈ। ਇਧਰੋਂ ਜਦੋਂ ਦੁਰਯੋਧਨ ਡਿੱਗਦਾ, ਉਹਦਾ ਇਹ ਜੇਠ ਲੱਗਦਾ। ਇਹਨੇ ਹਾਸੇ ਮਖੌਲ ਦੇ ਵਿੱਚ, ਜਿਵੇਂ ਦੁਨਿਆਵੀ ਗੱਲ ਆ, ਮਖੌਲ ਕਰ ਦਿੱਤਾ ਕਿ ਦੁਰਯੋਧਨ ਦਾ ਪਿਤਾ ਧ੍ਰਿਤਰਾਸ਼ਟਰ ਆ, ਉਹ ਅੰਨ੍ਹਾ। ਕਹਿਣ ਲੱਗੀ ਵੀ ਅੰਨ੍ਹੇ ਦੀ ਔਲਾਦ ਅੰਨ੍ਹੀ ਆ। ਇਹਨੇ ਮਨ ਦੇ ਵਿੱਚ ਗੱਲ ਰੱਖੀ ਦੁਰਯੋਧਨ ਨੇ। ਕਹਿਣ ਲੱਗਾ, ਜਿਹੜੇ ਆਹ ਤੇਰੇ ਲੰਮੇ ਕੇਸ ਨੇ ਨਾ, ਇਹਨਾਂ ਤੋਂ ਫੜ ਕੇ ਤੈਨੂੰ ਘਸੀਟਣਾ। ਫੇਰ ਇਹ ਸਮਾਂ ਆਇਆ, ਇਹਨੂੰ ਭਾਈ ਗੁਰਦਾਸ ਜੀ ਕਹਿੰਦੇ, ਫੇਰ ਕਹਿੰਦੇ ਜਦੋਂ ਜੂਏ ਦੇ ਵਿੱਚ ਹਾਰ ਜਾਂਦੇ ਨੇ ਸਭ ਕੁਝ ਪਾਂਡਵ, ਤੇ ਉਹਨੇ ਵਿਉਂਤਬੰਦੀ ਕੀਤੀ ਸੀ ਦੁਰਯੋਧਨ ਨੇ ਕਿ ਇਸ ਤਰੀਕੇ ਨਾਲ ਇਹਨੇ ਮੈਨੂੰ ਬੇਇੱਜ਼ਤ ਕੀਤਾ, ਅਹਿਲਕਾਰ ਮੇਰੇ ਵਜ਼ੀਰ ਨਾਲ ਸੀ, ਮੈਂ ਡਿੱਗ ਪਿਆ ਸੁਭਾਵਕ, ਇਹਨੇ ਮੈਨੂੰ ਮਖੌਲ ਕੀਤਾ ਤੇ ਇਹ ਵੀ ਆਖਿਆ ਕਿ ਅੰਨ੍ਹੇ ਦੀ ਔਲਾਦ ਅੰਨ੍ਹੀ ਹੈ, ਮੇਰੇ ਪਿਤਾ ਨੂੰ ਵੀ ਨਾਲ ਇਹਨੇ ਅੰਨ੍ਹਾ ਆਖਿਆ, ਉਹ ਤੇ ਕੁਦਰਤੀ ਅੰਨ੍ਹਾ ਹੀ ਸੀ। ਇਹਨਾਂ ਨੇ ਫੇਰ ਉਸ ਸਮੇਂ ਨੂੰ, ਜਿਵੇਂ ਗੁਰਬਾਣੀ ਵਿੱਚ ਮਹਾਰਾਜ ਕਹਿੰਦੇ, ਜਦੋਂ ਜਾਂ ਕੋ ਮੁਸ਼ਕਲ ਅਤ ਬਣੈ, ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਭੇ ਭੱਜ ਖਲੇ। ਹੁਣ ਗੁਰੂ ਅਰਜਨ ਦੇਵ ਜੀ ਦਾ ਇਹ ਸ਼ਬਦ ਆ ਤੇ ਇੱਧਰ ਭਾਈ ਸਾਹਿਬ ਭਾਈ ਗੁਰਦਾਸ ਜੀ, ਉਹ ਕਹਿੰਦੇ ਸੱਚਮੁੱਚ ਇਸੇ ਤਰ੍ਹਾਂ ਹੋਇਆ। ਕਹਿਣ ਲੱਗੇ ਕਿ ਜਦੋਂ ਇਹ ਦੁਸ਼ਾਸਨ ਕੌਣ ਹੈ? ਇਹ ਆ ਦੁਰਯੋਧਨ ਦਾ ਦੂਤ ਕਹਿ ਲਓ, ਸਿਪਾਹੀ ਕਹਿ ਲਓ। ਇਹ ਦੁਸ਼ਾਸਨ ਨੂੰ ਫਿਰ ਭੇਜਦਾ ਹੈ ਦੁਰਯੋਧਨ। ਇਹਨੂੰ ਮਹਾਰਾਜ ਕਹਿਣ ਲੱਗੇ, ਅੰਦਰ ਸਭਾ ਦੁਸ਼ਾਸਨ, ਮੱਥੇ ਵਾਲ ਦਰੋਪਦੀ ਆਂਦੀ। ਹੁਣ ਪਾਂਡਵ ਭਾਵੇਂ ਸਭਾ ਦੇ ਵਿੱਚ ਬੈਠੇ ਨੇ, ਪਰ ਉੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਉਹ ਆਖਣ ਲੱਗਾ ਦੁਰਯੋਧਨ ਦੁਸ਼ਾਸਨ ਨੂੰ, ਮੱਥੇ ਤੋਂ ਫੜ, ਭਾਵ ਸਿਰ ਤੋਂ ਫੜ, ਇਹਨੂੰ ਵਾਲਾਂ ਤੋਂ ਫੜ। ਦੂਤਾਂ ਨੂੰ ਫਰਮਾਇਆ, ਨੰਗੀ ਕਰੋ ਪੰਚਾਲੀ ਬਾਂਦੀ। ਆਖਣ ਲੱਗਾ ਕਿ ਇਹ ਜਿਹੜੀ ਬਾਂਦੀ ਬਾਂਦਰੀ ਆ ਦਰੋਪਦੀ, ਇਹਨੂੰ ਨਗਨ ਕਰੋ। ਮੂੰਹ ਦੇ ਵਿੱਚ ਜੋ ਆਉਂਦਾ ਉਹ ਬੋਲੀ ਜਾਂਦਾ। ਪੰਜੇ ਪਾਂਡੋ ਵੇਖਦੇ, ਔਘਟ ਰੁੱਧੀ ਨਾਰ ਜਿਨ੍ਹਾਂ ਦੀ। ਕਿਉਂਕਿ ਪੰਚਾਲੀ ਤਾਂ ਇਹਦਾ ਨਾਂ ਪਿਆ ਹੈ ਕਿ ਪੰਜਾਂ ਦੀ ਪਤਨੀ ਆ। ਇਹ ਜਿਹੜੀਆਂ ਗੱਲਾਂ ਨੇ ਇਤਿਹਾਸ ਬਣਨਾ ਹੁੰਦਾ, ਨਹੀਂ ਤਾਂ ਇਹਦੇ ਤੋਂ ਬਗੈਰ ਵੀ ਸਰ ਸਕਦਾ ਸੀ। ਪਰ ਭਾਈ ਗੁਰਦਾਸ ਜੀ ਨੇ ਸਾਨੂੰ ਸਮਝਾਉਣ ਦੇ ਲਈ ਇਹ ਕਈ ਥਾਵਾਂ ਤੇ ਇਹਦਾ ਜ਼ਿਕਰ ਕੀਤਾ ਦਰੋਪਦੀ ਵਾਲੀ ਕਹਾਣੀ ਦਾ। ਕਹਿਣ ਲੱਗੇ, ਰੋਂਦੀ ਸੀ, ਕੁਰਲਾਉਂਦੀ ਸੀ।
ਤੇ ਫੇਰ ਅੱਖੀਂ ਮੀਟ ਧਿਆਨ ਧਰ ਹਾਹਾ, ਕ੍ਰਿਸ਼ਨ ਕਰੈ ਬਿਲ ਲਾਂਦੀ। ਜਿਹੜੇ ਪਾਂਡਵ ਸੀ ਨਾ ਪੰਜੇ, ਨੀਵੀਂ ਪਾ ਕੇ ਬਹਿ ਗਏ। ਤੇ ਜਿਹੜਾ ਦੁਰਯੋਧਨ ਸੀ, ਇੰਨਾ ਹੰਕਾਰੀ ਬੰਦਾ ਸੀ, ਕਿਸੇ ਦੀ ਗੱਲ ਨਹੀਂ ਸੀ ਮੰਨਦਾ। ਹਾਲਾਂਕਿ ਇਹਦਾ ਸਾਰਾ ਜਿੰਨਾ ਵੀ ਭਾਈਚਾਰਾ ਸ਼ਰੀਕਾ ਸੀ ਨਾ, ਸਭਾ ਦੇ ਵਿੱਚ ਬੈਠਾ, ਇੱਥੋਂ ਤੱਕ ਇੱਕ ਭੀਸ਼ਮ ਪਿਤਾਮਾ ਹੋਇਆ, ਜਿਹੜਾ ਇਹਨਾਂ ਦਾ ਕੌਰਵਾਂ ਪਾਂਡਵਾਂ ਦਾ ਦਾਦਾ, ਸਕਾ ਦਾਦਾ ਸੀ, ਉਹ ਵੀ ਬੈਠਾ ਸੀ ਸਭਾ ਦੇ ਵਿੱਚ। ਦ੍ਰੋਪਦੀ ਨੇ ਉਹਨੂੰ ਵੀ ਆਖਿਆ ਕਿ ਜਿਹੜਾ ਠੀਕ ਆ, ਮੇਰਾ ਸਕਾ ਸਹੁਰਾ ਤੇ ਨਹੀਂ, ਪਰ ਆਹ ਜਿਹੜਾ ਦੁਰਯੋਧਨ ਦਾ ਪਿਤਾ ਹੈ ਨਾ ਧ੍ਰਿਤਰਾਸ਼ਟਰ, ਉਹਨੂੰ ਵੀ ਆਖਣ ਲੱਗੀ ਕਿ ਮੈਨੂੰ ਬਚਾ ਤੂੰ, ਤੂੰ ਮੇਰੇ ਪਿਤਾ ਸਮਾਨ ਹੈ, ਪਰ ਉਹ ਵੀ ਨਹੀਂ ਬੋਲਿਆ। ਫਿਰ ਆਪਣੇ ਸਹੁਰੇ ਨੂੰ, ਭੀਸ਼ਮ ਪਿਤਾਮਾ ਨੂੰ ਆਖਣ ਲੱਗੀ, ਉਹਨੇ ਵੀ ਜਵਾਬ ਦੇ ਦਿੱਤਾ। ਇਹਨੂੰ ਫੇਰ ਦੁਸ਼ਾਸਨ ਨੂੰ ਹੁਕਮ ਕੀਤਾ ਦੁਰਯੋਧਨ ਨੇ ਕਿ ਨਗਨ ਕਰੋ। ਫੇਰ ਭਾਈ ਗੁਰਦਾਸ ਜੀ ਕਹਿੰਦੇ, ਕੱਪੜ ਕੋਟ ਉਸਾਰਿਅਨ, ਥਕੇ ਦੂਤ ਨਾ ਪਾਰ ਵਸਾਂਦੀ, ਹੱਥ ਮਰੋੜਨ ਸਿਰ ਧੂਣਨ, ਪਛੋਤਾਨ ਕਹਿਨ ਜਾਹੇ ਜਾਂਦੀ। ਘਰ ਆਈ ਠਾਕੁਰ ਮਿਲੇ, ਪੈਜ ਰਹੀ ਬੋਲੇ ਸ਼ਰਮਾਂਦੀ, ਨਾਥ ਅਨਾਥਾਂ ਬਾਣ ਧੁਰਾਂਦੀ। ਇਹ ਜਿੰਨੇ ਵੀ ਮਹਾਭਾਰਤ ਦੀ ਕਹਾਣੀ ਆ ਜਾਂ ਇਹਨੂੰ ਸਾਖੀ ਕਹੀਏ, ਇਹ ਸੱਚਮੁੱਚ ਹੋਈ ਆ, ਤਾਂ ਹੀ ਸਤਿਗੁਰੂ ਜੀ ਨੇ ਗੁਰਬਾਣੀ ਵਿੱਚ ਜ਼ਿਕਰ ਕੀਤਾ ਤੇ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ। ਇੱਕ ਸਾਧ ਸੰਗਤ ਜੀ, ਭਾਈ ਗੁਰਦਾਸ ਜੀ ਦਾ ਗ੍ਰੰਥ ਹੈ ਜਿਸ ਦਾ ਨਾਮ ਹੈ ਵਾਰਾਂ ਭਾਈ ਗੁਰਦਾਸ ਜੀ। ਇੱਕ ਗ੍ਰੰਥ ਹੋਰ ਹੈ ਜਿਸ ਦਾ ਨਾਮ ਹੈ ਕਵਿਤ ਸਵਈਏ। ਉਹਨਾਂ ਦੇ ਵਿੱਚ ਵੀ ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਹੈ। ਕਹਿੰਦੇ, ਦਰੋਪਦੀ ਕੋ ਪੀਨ ਮਾਤਰ ਦਈ ਜਿਉ ਮੁਨੀਸਰਹਿ, ਤਾਂ ਤੇ ਸਭਾ ਮਧ ਬਹਿਉ ਬਸਨ ਪਰਵਾਹਾ ਜੀ। ਤਨ ਕਤੰਦਲ ਜਗਦੀਸੈ ਦਏ ਸੁਦਾਮਾ।